ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੰਦੀਪ ਸਿੰਘ ਸੰਨੀ ਨੂੰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪਾਰਟੀ ਵਾਰਸ ਪੰਜਾਬ ਦੇ ਤੋਂ ਟਿਕਟ ਲੈਣ ਲਈ ਕਿਉਂ ਰੋਕਿਆ ਜਾ ਰਿਹਾ ਹੈ? ਕਿਸ ਵੱਲੋਂ ਦਬਾਅ ਪਾਇਆ ਜਾ ਰਿਹਾ ਹੈ ਕਿ ਹੋਰ ਜਿਹੜੀ ਮਰਜ਼ੀ ਪਾਰਟੀ ਵੱਲੋਂ ਲੜੋ ਜਾਂ ਆਜ਼ਾਦ ਲੜੋ, ਪਰ ਅੰਮ੍ਰਿਤਪਾਲ ਦੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਤੁਸੀਂ ਨਹੀਂ ਲੜ ਸਕਦੇ, ਨਹੀਂ ਤੁਹਾਡੇ ਕਾਗਜ਼ ਰੱਦ ਹੋ ਸਕਦੇ ਆ, ਤੁਹਾਡੇ ਤੇ ਵੱਡੇ ਕੇਸ ਪੈ ਸਕਦੇ ਆ। ਇਹ ਗੱਲ ਦੋਸਤੋ ਕਿਉਂ ਆ ਰਹੀ ਹੈ? ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪਾਰਟੀ ਤੋਂ ਕੀ ਡਰ ਲੱਗ ਰਿਹਾ ਹੈ? ਕੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਇਹੋ ਜਿਹੀਆਂ ਰਿਪੋਰਟਾਂ ਨੇ ਸਰਕਾਰ ਕੋਲੇ ਕਿ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਦੇ ਵਿੱਚ ਉਹ ਅੱਗੇ ਆ ਰਿਹਾ ਹੈ, ਉਹਦੀ ਪਾਰਟੀ ਸਭ ਤੋਂ ਵੱਧ ਸੀਟਾਂ ਜਿੱਤ ਰਹੀ ਹੈ? ਇਹ ਸੀਆਈਡੀ ਦੀਆਂ ਰਿਪੋਰਟਾਂ ਨੇ, ਤਾਂ ਕਰਕੇ ਭਾਈ ਸੰਦੀਪ ਸਿੰਘ ਸੰਨੀ ਨੂੰ ਰੋਕਿਆ ਜਾ ਰਿਹਾ ਹੈ ਕਿ ਹੁਣੀ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦਾ ਦਬਦਬਾ ਇਹ ਸੀਟ ਜਿੱਤਣ ਦੇ ਨਾਲ ਕਿਤੇ ਹਨੇਰੀ ਨਾ ਬਣ ਕੇ ਝੁੱਲ ਜਾਵੇ। ਇਹ ਦੋਸਤੋ ਗੱਲ ਚੱਲ ਰਹੀ ਹੈ। ਭਾਈ ਸੰਦੀਪ ਸਿੰਘ ਸੰਨੀ ਦਾ ਪਰਿਵਾਰ ਤੇ ਭਾਈ ਸੰਦੀਪ ਸਿੰਘ ਨੇ ਇਹੋ ਹੀ ਗੱਲ ਆਖੀ ਹੈ ਕਿ ਮੈਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪਾਰਟੀ ਤੋਂ ਇਲੈਕਸ਼ਨ ਲੜ ਕੇ ਖੁਸ਼ ਹਾਂ। ਜੇਕਰ ਚਾਹੁੰਦੇ ਹੋ ਕਿ ਮੈਂ ਇਲੈਕਸ਼ਨ ਲੜਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਤੋਂ ਮੈਂ ਇਲੈਕਸ਼ਨ ਲੜਾਂਗਾ। ਤੇ ਦੋਸਤੋ, ਸਿਮਰਨਜੀਤ ਸਿੰਘ ਮਾਨ ਉਹਨੂੰ ਆਪਣੀ ਪਾਰਟੀ ਵੱਲੋਂ ਆਫਰ ਦੇ ਚੁੱਕੇ। ਗਿਆਨੀ ਹਰਪ੍ਰੀਤ ਸਿੰਘ ਪੁਨਰ ਸੁਰਜੀਤ ਅਕਾਲੀ ਦਲ ਵੱਲੋਂ। ਹੁਣ ਦੇਖਦੇ ਹਾਂ ਕਿਹੜੀਆਂ ਕਿਹੜੀਆਂ ਪਾਰਟੀਆਂ ਉਹਦੇ ਨਾਲ ਖੜਦੀਆਂ। ਇੱਕ ਗੱਲ ਪੱਕੀ ਹੈ, ਮੈਂ ਤੁਹਾਨੂੰ ਦੱਸ ਦੇਵਾਂ ਕਿ ਤਰਨ ਤਾਰਨ ਤੋਂ ਇਲੈਕਸ਼ਨ ਲੜਨੀ ਭਾਈ ਸੰਦੀਪ ਸਿੰਘ ਸੰਨੀ ਦੀ ਪੱਕੀ ਗੱਲ ਹੋ ਚੁੱਕੀ ਹੈ। ਉਹ ਇਲੈਕਸ਼ਨ ਹਰ ਹਾਲਤ ਵਿੱਚ ਲੜਨਗੇ, ਕਿਉਂਕਿ ਅਜੇ ਹਵਾਲਾਤੀ ਹੈ, ਸਜ਼ਾ ਸੁਣਾਈ ਨਹੀਂ ਗਈ, ਇਸ ਲਈ ਜਿਹੜਾ ਹਵਾਲਾਤੀ ਹੈ ਉਹ ਇਲੈਕਸ਼ਨ ਲੜ ਸਕਦਾ ਹੈ। ਹੁਣ ਦੇਖਦੇ ਹਾਂ ਕਿ ਸੰਦੀਪ ਸਿੰਘ ਖੁਦ ਲੜਦਾ ਹੈ ਜਾਂ ਉਹਦੀ ਵਾਈਫ ਜਾਂ ਉਹਦਾ ਦੋਸਤੋ ਭਰਾ ਲੜਦਾ ਹੈ। ਇੱਕ ਗੱਲ ਇਹ, ਤੇ ਦੂਜੀ ਗੱਲ ਹੈ ਦੋਸਤੋ, ਸੂਬਾ ਸਰਹੰਦ ਦਾ ਭੋਗ ਕਿਹੜੀ ਸੰਸਥਾ ਦੇ ਮਦਦ ਕਰਨ ਨਾਲ ਪਿਆ? ਕੀ ਇਹ ਗੱਲ ਕਦੇ ਲੁਕੀ ਛਿਪੀ ਰਹਿ ਸਕਦੀ ਹੈ?
ਜਿਵੇਂ ਗੁਰਬਚਨ ਘੋਟਣੇ ਦੇ ਭੋਗ ਤੇ ਗੱਲ ਜ਼ਿਕਰ ਹੋ ਗਈ ਸੀ ਭੋਗ ਦੀ, ਉੱਥੇ ਭਾਈ ਮਨਾਮਾ ਹੋਰਿਆਂ ਨੇ ਵਿਰੋਧ ਕੀਤਾ ਸੀ। ਇੱਥੇ ਵੀ ਦੋਸਤੋ ਜਿਹੜਾ ਸੂਬਾ ਸਰਹੰਦ ਹੈ ਉਹਦਾ ਭੋਗ ਕਿਵੇਂ ਪਿਆ? ਕੀ ਸੱਚਮੁੱਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਉੱਤੇ ਗਿਆ, ਜਾਂ ਫਿਰ ਉਹਨਾਂ ਨੇ ਕਿਸੇ ਗੁਟਕੇ ਤੋਂ, ਮੋਬਾਈਲ ਤੋਂ ਪਾਠ ਪੜ੍ਹ ਕੇ ਸਾਰਿਆ ਗਿਆ, ਜਾਂ ਕੋਈ ਵੇਦਾਂਤ ਦਾ ਗ੍ਰੰਥ, ਕੋਈ ਹੋਰ ਗ੍ਰੰਥ ਦਾ ਪ੍ਰਕਾਸ਼ ਕਰਕੇ ਦਿਖਾਇਆ ਗਿਆ? ਜਿਹੜੇ ਗ੍ਰੰਥੀ ਸੀ ਉਹ ਕਿਹੜੀ ਜੇਲ੍ਹ ਦੇ ਵਿੱਚੋਂ, ਲਾਈਨ ਦੇ ਵਿੱਚੋਂ ਲਿਆਂਦਾ ਗਿਆ? ਇਹ ਗੱਲਾਂ ਦੋਸਤੋ ਸਾਰੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਖੁੱਲ੍ਹ ਕੇ ਸਾਹਮਣੇ ਆ ਜਾਣਗੀਆਂ। ਇਹੋ ਜਿਹੀ ਗੱਲ ਕਦੇ ਵੀ ਦੋਸਤੋ ਜਿਹੜੀ ਲੁਕੀ ਛਿਪੀ ਹੈ ਉਹ ਨਹੀਂ ਰਹਿ ਸਕਦੀ। ਹੁਣ ਮੈਂ ਗੱਲ ਕਰਦਾ ਰਾਜਵੀਰ ਜਵੰਦਾ, ਜਿਹੜਾ ਪੰਜਾਬ ਦਾ ਇੱਕ ਦਸਤਾਰਧਾਰੀ ਨੌਜਵਾਨ ਸੀ, ਬੜੀ ਚੜ੍ਹਦੀ ਕਲਾ ਵਾਲਾ ਮੁੰਡਾ ਸੀ। ਦਿੱਲੀ ਕਿਸਾਨ ਮੋਰਚਾ ਲੱਗਿਆ, ਹਿੱਕ ਡਾਹ ਕੇ ਖੜ੍ਹ ਗਿਆ। ਪੱਗ ਦੀ ਗੱਲ ਕਰਦਾ ਸੀ, ਦੇਗ ਤੇਗ ਫਤਿਹ ਦੀ ਗੱਲ ਕਰਦਾ ਸੀ, ਰਾਜ ਕਰੇਗਾ ਖਾਲਸਾ ਦੀ ਗੱਲ ਕਰਦਾ ਸੀ। ਦੋਸਤੋ ਐਕਸੀਡੈਂਟ ਆਖਿਆ ਜਾਂਦਾ ਹੈ। ਦੀਪ ਸਿੱਧੂ ਜਿਹੜਾ ਚਮਕਦਾ ਸਿਤਾਰਾ ਸੀ, ਸਿੱਖ ਪੋਲਿਟਿਕਸ ਦਾ, ਸਿੱਖ ਰਾਜਨੀਤੀ ਦਾ ਹੀਰੋ ਸੀ, ਆਉਣ ਵਾਲੇ ਸਮੇਂ ਦਾ ਵੱਡਾ ਆਗੂ ਸੀ, ਉਹਨੂੰ ਐਕਸੀਡੈਂਟ ਦਾ ਬਾਣਾ ਪਹਿਨਾ ਕੇ ਕਿਵੇਂ ਦੋਸਤੋ ਖਤਮ ਕੀਤਾ ਗਿਆ? ਕੀਹਤੋਂ ਭੁੱਲਿਆ? ਸਿੱਧੂ ਮੂਸੇਵਾਲਾ ਗੈਂਗਸਟਰਾਂ ਨਾਲ ਜੋੜ ਦਿੱਤਾ। ਦੋਸਤੋ ਸਿੱਧੂ ਮੂਸੇਵਾਲਾ, ਦੀਪ ਸਿੱਧੂ, ਸੰਦੀਪ ਨੰਗਲ ਅੰਬੀਆਂ ਤੇ ਹੁਣ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋਣਾ, ਇਹ ਪੰਜਾਬ ਦੇ ਨੌਜਵਾਨਾਂ ਦੇ ਉੱਤੇ ਜਿਹੜਾ ਜ਼ਬਰ ਤੇ ਜ਼ੁਲਮ ਦਾ ਪਹਾੜਾ ਚੱਲ ਰਿਹਾ ਹੈ, ਉਹਦੇ ਤੋਂ ਮੂੰਹ ਨਹੀਂ ਮੋੜਿਆ ਜਾ ਸਕਦਾ ਦੋਸਤੋ। ਕਿਉਂ ਨਹੀਂ ਕਿਸੇ ਹੋਰ ਬੰਦੇ ਦਾ ਐਕਸੀਡੈਂਟ ਹੁੰਦਾ? ਕਿਸੇ ਬਹੁ ਗਿਣਤੀ ਦੇ ਵਿੱਚੋਂ ਉਹਨਾਂ ਦਾ ਬੰਦਾ ਕੋਈ ਜਿਹੜਾ ਮਸ਼ਹੂਰ ਬੰਦਾ ਹੈ ਉਹਨਾਂ ਦਾ, ਕਿਉਂ ਨਹੀਂ ਐਕਸੀਡੈਂਟ ਵਿੱਚ ਕਦੇ ਮਰਿਆ? ਇਹ ਸਾਡੇ ਸਿੱਖ ਨੌਜਵਾਨ, ਸਾਡੇ ਪੱਗਾਂ ਵਾਲੇ ਕਿਉਂ ਮਰਦੇ ਐ? ਭਾਵੇਂ ਆਖਿਆ ਜਾ ਰਿਹਾ ਹੈ ਕਿ ਰਾਜਵੀਰ ਜਵੰਦਾ ਮੋਟਰਸਾਈਕਲ ਤੇ ਜਾਂਦਾ ਸੀ, ਮਹਿੰਗਾ ਮੋਟਰਸਾਈਕਲ ਸੀ, ਕਹਿੰਦੇ ਆਮ ਹੀ ਜਾਂਦਾ ਰਹਿੰਦਾ ਸੀ ਸਿਮਲੇ, ਉਹਦੇ ਵੀ ਗਿਆ। ਪਰ ਦੋਸਤੋ ਜਿਹੜੀ ਗੱਡੀ ਸੀ, ਜਿਹੜੀ ਦੇ ਵਿੱਚ ਮੋਟਰਸਾਈਕਲ ਵੱਜਿਆ, ਜਿਹੜੀ ਮੂਹਰੇ ਲਾਈ ਹੋਈ ਸੀ ਗੱਡੀ, ਚਲਦੀ ਤੁਰੀ ਆਉਂਦੀ ਸੀ ਲਗਾਤਾਰ, ਉਹ ਗੱਡੀ ਦੀ ਜਾਂਚ ਪੜਤਾਲ ਹੋਈ ਹੈ? ਕੌਣ ਬੰਦੇ ਸੀ? ਜਦੋਂ ਦੀਪ ਸਿੱਧੂ ਦਾ ਐਕਸੀਡੈਂਟ ਹੋਇਆ, ਉਦੋਂ ਉਹਦੇ ਮੂਹਰੇ ਵੀ ਇੱਕ ਟਰੱਕ ਲੱਗਿਆ ਹੋਇਆ ਸੀ ਤੇ ਟਰੱਕ ਨੇ ਐਸੇ ਬ੍ਰੇਕ ਮਾਰੇ ਸੀ ਖਿੱਚ ਕੇ ਕਿ ਦੀਪ ਸਿੱਧੂ ਦੀ ਗੱਡੀ ਉਹਦੇ ਵਿੱਚ ਵੱਜੀ ਸੀ। ਕੀ ਰਾਜਵੀਰ ਜਵੰਦੇ ਦਾ ਮੋਟਰਸਾਈਕਲ ਅਗਲੀ ਗੱਡੀ ਦੇ ਬ੍ਰੇਕ ਵੱਜਣ ਕਰਕੇ ਉਹਦੇ ਵਿੱਚ ਤੇ ਨਹੀਂ ਵੱਜਿਆ? ਜਿਹੜਾ ਬੰਦਾ ਕਹਿ ਰਿਹਾ ਕਿ ਉੱਥੇ ਪਸ਼ੂ ਸੀ, ਕਿਸੇ ਨੇ ਸੀਸੀਟੀਵੀ ਦੇ ਵਿੱਚ ਕੋਈ ਪਸ਼ੂ ਦੇਖੇ ਆ ਭਿੜਦੇ? ਕਿਸੇ ਨੇ ਕੋਈ ਸਾਹਣ, ਕੋਈ ਢੱਠੇ ਉੱਥੇ ਦੇਖਿਆ ਸੜਕ ਤੇ? ਕਿਸੇ ਸੀਸੀਟੀਵੀ 'ਚ ਨਹੀਂ ਆਇਆ, ਕਿਸੇ ਨੇ ਵੀਡੀਓ ਨਹੀਂ ਬਣਾਈ, ਫਿਰ ਕਿਉਂ ਆਖਿਆ ਜਾ ਰਿਹਾ ਹੈ? ਦੋਸਤੋ, ਬੜੀਆਂ ਵੱਡੀਆਂ ਪਾਲਿਸੀਆਂ ਹੁੰਦੀਆਂ। ਸਿੱਖ ਨੌਜਵਾਨਾਂ ਨੂੰ ਗਿਣ ਕੇ ਗਿਣ ਚੁਣ ਕੇ, ਜਿਹੜੇ ਸਾਡੇ ਅਲੰਬਰਦਾਰ ਹੈ ਸਿੱਖੀ ਦੇ, ਜਿਹੜੇ ਪੂਰੇ ਨੌਜਵਾਨ, ਚੋਟੀ ਦੇ ਨੌਜਵਾਨ ਹੈ, ਜਿਨ੍ਹਾਂ ਨੂੰ ਦੇਖ ਕੇ ਸਾਡੇ ਨੌਜਵਾਨ ਤੁਰਦੇ ਐ, ਪੱਗਾਂ ਬੰਨ੍ਹਦੇ ਐ, ਉਹਨਾਂ ਨੂੰ ਗਿਣ ਚੁਣ ਕੇ ਖਤਮ ਕੀਤਾ ਜਾ ਰਿਹਾ। ਇਹ ਗੱਲ ਦੀ ਭਰਾਵੋ ਸਾਨੂੰ ਸਿੱਖ ਕੌਮ ਨੂੰ ਜਾਂਚ ਪੜਤਾਲ ਕਰਨੀ ਚਾਹੀਦੀ ਹੈ। ਅਕਾਲ ਤਖਤ ਦੇ ਜਥੇਦਾਰ ਨੂੰ ਸਿੱਖ ਵਿਦਵਾਨਾਂ ਦਾ ਕੋਈ ਪੈਨਲ ਬਣਾਉਣਾ ਚਾਹੀਦਾ ਹੈ ਕਿ ਜਿਹੜੀਆਂ ਇਹ ਮੌਤਾਂ ਇਸ ਤਰ੍ਹਾਂ ਹੋ ਰਹੀਆਂ, ਭਾਵੇਂ ਦੀਪ ਸਿੱਧੂ ਦੀ ਹੋਵੇ, ਸਿੱਧੂ ਮੂਸੇਵਾਲੇ ਦੀ ਹੋਵੇ, ਹੁਣ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋਵੇ, ਇਹਨਾਂ ਨੂੰ ਕੀ ਜਾਣਬੁੱਝ ਕੇ ਕਰਾਇਆ ਜਾ ਰਿਹਾ ਹੈ ਜਾਂ ਇਹ ਕੁਦਰਤੀ ਨੇ? ਇਹ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੋਈ ਪੈਨਲ ਬਣਾਵੇ, ਉਹਦੇ ਵਿੱਚ ਪੂਰੇ ਐਕਸਪਰਟ ਬੰਦੇ ਪਾਏ ਜਾਣ, ਰਿਟਾਇਰ ਜੱਜ ਪਾਏ ਜਾਣ, ਕੋਈ ਚੰਗੇ ਵਕੀਲ ਪਾਏ ਜਾਣ। ਇਸ ਤਰ੍ਹਾਂ ਦੋਸਤੋ ਜਾਂਚ ਪੜਤਾਲ ਇਹਦੀ ਕਰਨੀ ਬਣਦੀ ਹੈ। ਤੇ ਸੰਦੀਪ ਸਿੰਘ ਸੰਨੀ ਤਰਨ ਤਾਰਨ ਦੀ ਇਲੈਕਸ਼ਨ ਜ਼ਰੂਰ ਲੜੇਗਾ, ਇਹ ਗੱਲ ਬਿਲਕੁਲ ਚਿੱਟੇ ਦੁੱਧ ਵਾਂਗ ਸਾਫ਼ ਹੋ ਗਈ ਹੈ। ਮੈਂ ਨਾਲ ਮੰਗਾਂ ਦੋ ਮੈਂ ਮੰਗਾਂ ਕੀਤੀਆਂ ਸੀ। ਇੱਕ, ਤਰਨ ਤਾਰਨ ਤੋਂ ਸੰਦੀਪ ਸਿੰਘ ਸੰਨੀ ਨੂੰ, ਉਹਦੇ ਪਰਿਵਾਰ ਨੂੰ ਐਮਐਲਏ ਬਣਾਇਆ ਜਾਵੇ, ਤੇ ਦੂਜੀ ਮੈਂ ਫਖਰੇ ਕੌਮ ਕਿ ਜਿਹੜਾ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਲੈ ਲਿਆ ਗਿਆ ਸੀ, ਉਹੀ ਫਖਰੇ ਕੌਮ ਦਾ ਅਵਾਰਡ ਸੰਦੀਪ ਸਿੰਘ ਸੰਨੀ ਨੂੰ ਦਿੱਤਾ ਜਾਵੇ। ਅਜੇ ਤੱਕ ਫਖਰੇ ਕੌਮ ਦਾ ਐਲਾਨ ਨਹੀਂ ਹੋਇਆ। ਮੈਂ ਜਥੇਦਾਰ ਸਾਹਿਬਾਨ ਦੇ ਚਰਨਾਂ 'ਚ ਸਤਿਕਾਰ ਸਹਿਤ ਬੇਨਤੀ ਕਰਨੀ ਚਾਹੁੰਦਾ ਕਿ ਜਥੇਦਾਰ ਸਾਹਿਬ, ਤੁਸੀਂ ਉਸ ਕੌਮੀ ਯੋਧੇ ਦਾ ਕੋਈ ਜ਼ਰੂਰ ਸਨਮਾਨ ਕਰੋ, ਐਲਾਨ ਕਰੋ ਅਕਾਲ ਤਖਤ ਸਾਹਿਬ ਤੋਂ। ਤੇ ਮੈਂ ਜਥੇਦਾਰ ਸਾਹਿਬ ਨੂੰ ਇਹ ਵੀ ਪਹਿਲਾਂ ਬੇਨਤੀ ਕੀਤੀ ਸੀ ਕਿ ਸੂਬੇ ਸਰਹੰਦ ਦਾ ਬੁੱਚੜ ਦਾ ਭੋਗ ਕੋਈ ਨਾ ਪਾਵੇ, ਕੋਈ ਨਾ ਰਾਗੀ ਜਾਵੇ, ਨਾ ਗ੍ਰੰਥੀ ਜਾਵੇ, ਪਰ ਜਥੇਦਾਰ ਸਾਹਿਬਾਨ ਨੇ ਕੋਈ ਐਲਾਨ ਨਹੀਂ ਕੀਤਾ।
ਸ਼ਾਇਦ ਇਹ ਗੱਲ ਮਰਜ਼ਾਦਾ ਵਿੱਚ ਨਹੀਂ ਕਿ ਐਲਾਨ ਕੀਤਾ ਨਹੀਂ ਜਾ ਸਕਦਾ, ਕਿਸੇ ਇਹੋ ਜਿਹੇ ਬੁੱਚੜ ਦਾ ਭੋਗ ਨਹੀਂ ਰੋਕਿਆ ਜਾ ਸਕਦਾ, ਇਹ ਜਥੇਦਾਰ ਸਾਹਿਬਾਨ ਦੱਸ ਸਕਦੇ ਆ। ਪਰ ਜੇਕਰ ਕਿਤੇ ਆਦੇਸ਼ ਕਰ ਦਿੰਦੇ ਤੇ ਗ੍ਰੰਥੀਆਂ ਨੂੰ ਸੌਖਾ ਹੋ ਜਾਂਦਾ, ਉਹ ਨਾ ਜਾਂਦੇ ਉਹਦੇ ਭੋਗ ਤੇ ਤੇ ਨਾ ਹੀ ਕੋਈ ਪਾਉਂਦਾ। ਉਹਨਾਂ ਨੇ ਇਹ ਵੀ ਆਦੇਸ਼ ਕਰਨਾ ਸੀ ਕਿ ਕੋਈ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਬੰਦਾ ਇਹਦੇ ਪਰਿਵਾਰ ਨਾਲ ਰੋਟੀ ਬੇਟੀ ਦੀ ਸਾਂਝ ਨਾ ਰੱਖੇ, ਇਹਦਾ ਭਾਂਡਾ ਚੁਰਾਹੇ 'ਚ ਸੁੱਟਿਆ ਜਾਵੇ ਤੇ ਕੋਈ ਇਹਦੇ ਭੋਗ ਤੇ ਨਾ ਜਾਵੇ, ਕੋਈ ਖੁਸ਼ੀ ਗਮੀ 'ਚ ਨਾ ਜਾਵੇ। ਪਰ ਇਹ ਐਲਾਨ ਨਹੀਂ ਕੀਤਾ, ਜਿਹੜਾ ਕਿ ਸਿੱਖਾਂ ਨੂੰ ਬੜਾ ਤਕਲੀਫ ਦੇ ਜਿਹੜਾ ਉਹਦਾ ਭੋਗ ਪਾਇਆ ਗਿਆ, ਝੂਠਾ ਮੂਠਾ ਪਾਇਆ ਗਿਆ, ਡਰਦੇ ਡਰਾਉਂਦਾ ਪਾਇਆ ਗਿਆ, ਨਕਲੀ ਭੋਗ ਪਾਇਆ ਗਿਆ, ਪਰ ਫਿਰ ਵੀ ਸਿੱਖਾਂ ਦੇ ਸੀਨੇ ਦੇ ਵਿੱਚ ਖੰਜਰ ਵਾਂਗੂ ਚੁੱਭ ਗਿਆ। ਜਦੋਂ ਉਹਦੇ ਭੋਗ ਦੀ ਗੱਲ ਆਈ, ਸਾਡੇ ਸੀਨੇ ਛੰਨਣੀ ਹੋ ਗਈ, ਨਹੀਂ ਪਤਾ ਲੱਗਿਆ। ਚੋਰੀ ਚੁੱਪੇ ਭੋਗ ਪਾਇਆ ਗਿਆ, ਤਾਂ ਵੀ ਉੱਥੇ ਸਿੰਘ ਪੰਜ ਜਾ ਪਹੁੰਚੇ ਤੇ ਪੰਜਾਂ ਨੇ ਜਾ ਕੇ ਭੋਗ ਨੂੰ ਰੋਕਿਆ। ਦੋਸਤੋ, ਇਹੀ ਇਤਿਹਾਸ ਬਣਦੇ ਹੁੰਦੇ ਆ। ਸਾਡੇ ਸਿੰਘ ਬਹੁਤੇ ਨਹੀਂ ਜਾਂਦੇ। ਸਾਡਾ ਚਮਕੌਰ ਦੀ ਗੜ੍ਹੀ ਦਾ ਵੀ ਇਤਿਹਾਸ ਹੈ, ਅਸੀਂ ਸਵਾ ਸਵਾ ਲੱਖ ਨਾਲ ਲੜੇ ਹੋਏ ਹਾਂ ਤੇ ਪੰਜ ਸਿੰਘ ਗਏ, ਕਿਸੇ ਦੀ ਜੁਰਤ ਨਹੀਂ ਪਈ ਕਿ ਉਹਨਾਂ ਦਾ ਮੁਕਾਬਲਾ ਕਰੇ। ਪੁਲਿਸ ਨੇ ਗ੍ਰਿਫਤਾਰ ਕੀਤੇ ਤੇ ਬਾਅਦ ਦੇ ਵਿੱਚ ਉਹ ਰਿਹਾ ਕਰ ਦਿੱਤੇ ਗਏ। ਉਹਨਾਂ ਵੀਰਾਂ ਦਾ ਵੀ ਮੈਂ ਧੰਨਵਾਦ ਕਰਦਾ। ਇੰਨੀਆਂ ਕੁ ਦੋਸਤੋ ਵਿਚਾਰਾਂ ਸੀ। ਤਰਨ ਤਾਰਨ ਦੀ ਸੀਟ ਤੋਂ ਵੱਧ ਤੋਂ ਵੱਧ ਆਉਣ ਵਾਲੇ ਸਮੇਂ ਦੇ ਵਿੱਚ ਸੰਦੀਪ ਸਿੰਘ ਸੰਨੀ ਦਾ ਸਾਥ ਦਿੱਤਾ ਜਾਵੇ, ਸਹਿਯੋਗ ਕੀਤਾ ਜਾਵੇ, ਤਾਂ ਕਿ ਜਿਹੜੀ ਉਹਦੀ ਜਿੱਤ ਹੈ ਉਹ ਦੋਸਤੋ ਯਕੀਨੀ ਬਣਾਈ ਜਾ ਸਕੇ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਚਾਹੇ ਦੋ ਸ਼ਬਦ ਕਿਰਪਾ ਕਰਕੇ ਲਿਖ ਦਿਆ ਕਰੋ, ਜਿਹਦੇ ਨਾਲ ਹੌਸਲਾ ਬਣਿਆ ਰਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।